ਜਿੰਨਾ ਪੇਸ਼ੈਂਟ ਦੇ ਮੋਢਾ ਜਾਮ ਨਹੀਂ ਆ ਜਾਂ ਫਰੋਜ਼ਨ ਸ਼ੋਲਡਰ ਨਹੀਂ ਆ, ਬਟ ਉਹਨਾਂ ਦੇ ਵੀ ਸ਼ੋਲਡਰ ਵਿੱਚ ਪੇਨ ਰਹਿੰਦਾ ਜਾਂ ਮੋਢੇ 'ਚ ਦਰਦ ਰਹਿੰਦਾ, ਖਾਸ ਕਰਕੇ ਨਾਈਟ ਟਾਈਮ ਹੁੰਦਾ ਗਾ। ਹੁਣ ਮੇਨਲੀ ਕੀ ਹੁੰਦਾ ਗਾ, ਆਪਣੇ ਸ਼ੋਲਡਰ ਦੇ ਚਾਰ ਮਸਲਸ ਹੁੰਦੇ ਆ ਕਿ ਜਿਹੜੇ ਕਿ ਆਪਣੇ ਸ਼ੋਲਡਰ ਨੂੰ ਸਟੇਬਲ ਕਰਕੇ ਰੱਖਦੇ ਆ। ਹੁਣ ਜਦੋਂ ਉਹਨਾਂ ਦੇ ਵਿੱਚ ਕੋਈ ਇੰਜਰੀ ਹੋ ਗਈ ਜਾਂ ਸੱਟ ਲੱਗ ਗਈ ਹੈ, ਕੋਈ ਜ਼ਖਮ ਹੋ ਗਿਆ ਜਾਂ ਮਸਲ ਟੀਅਰ ਹੋ ਗਿਆ, ਤਾਂ ਉਹਦੀ ਵਜ੍ਹਾ ਕਰਕੇ ਆਪਾਂ ਨੂੰ ਸ਼ੋਲਡਰ ਦੇ ਵਿੱਚ ਪੇਨ ਰਹਿ ਸਕਦਾ। ਇਹ ਆਪਾਂ ਨੂੰ ਕਿਸੇ ਵੀ ਐਂਗਲ 'ਤੇ ਪੇਨ ਹੋ ਸਕਦਾ, ਨਾਈਟ ਟਾਈਮ ਹੋ ਸਕਦਾ, ਕੋਈ ਮੂਵਮੈਂਟ 'ਤੇ ਪੇਨ ਹੋ ਸਕਦਾ। ਹੁਣ ਇਸ ਦੇ ਲਈ ਮੈਂ ਤੁਹਾਨੂੰ ਬਹੁਤ ਹੀ ਸਿੰਪਲ ਐਕਸਰਸਾਈਜ਼ ਦੱਸੂੰਗੀ ਜਿੰਨਾ ਜਿਹੜੀਆਂ ਤੁਸੀਂ ਘਰ ਦੇ ਵਿੱਚ ਈਜ਼ੀਲੀ ਕਰ ਸਕਦੇ ਆ ਆਪਣੇ ਅਤੇ ਆਪਣੇ ਸ਼ੋਲਡਰ ਪੇਨ ਰਿਲੀਫ ਪਾ ਸਕਦੇ ਆ। ਸਾਰਿਆਂ ਤੋਂ ਪਹਿਲਾਂ ਕੀ ਕਰਨਾ ਗਾ, ਮੰਨ ਲਓ ਹੁਣ ਤੁਹਾਡੇ ਇਸ ਸ਼ੋਲਡਰ ਦੇ ਵਿੱਚ ਦਰਦ ਰਹਿ ਰਿਹਾ ਹੈਗਾ। ਹੁਣ ਤੁਸੀਂ ਸ਼ੋਲਡਰ ਨੂੰ ਇੱਕ ਇੱਦਾਂ ਪੋਜੀਸ਼ਨ, ਆਪਣੀ ਬਾਂਹ ਨੂੰ ਇੱਕ ਪੋਜੀਸ਼ਨ ਦੇ ਵਿੱਚ ਰੱਖਣਾ ਗਾ। ਹਾਂ, ਤੁਸੀਂ ਆਪਣੇ ਦੂਸਰੇ ਹੱਥ ਦੀ ਹੈਲਪ ਦੇ ਨਾਲ ਇੱਥੋਂ ਆਪਣੇ ਬਾਂਹ ਨੂੰ ਫੜਨਾ ਗਾ ਅਤੇ ਫਿਰ ਥੋੜ੍ਹਾ ਇੱਦਾਂ ਸਟ੍ਰੈਚ ਕਰਨਾ ਗਾ। ਇਸ ਦੇ ਨਾਲ ਕੀ ਹੋਊਗਾ, ਜਿਹੜਾ ਤੁਹਾਡਾ ਸ਼ੋਲਡਰ ਕੈਪਸੂਲ ਆ ਉਹ ਸਾਰਾ ਰਿਲੈਕਸ ਹੋਊਗਾ ਅਤੇ ਮਸਲ ਰਿਲੈਕਸ ਹੋਊਗਾ। ਇੱਦਾਂ ਤੁਸੀਂ ਕੁਛ ਪੰਜ ਤੋਂ ਦਸ ਸੈਕਿੰਡ ਲਈ ਇਸ ਤਰ੍ਹਾਂ ਹੋਲਡ ਰੱਖਣਾ, ਫਿਰ ਰਿਲੈਕਸ ਕਰਨਾ, ਫਿਰ ਇੱਦਾਂ ਸਟ੍ਰੈਚਿੰਗ ਕਰਨੀ ਆ। ਹੁਣ ਨੈਕਸਟ ਐਕਸਰ ਦੇ ਐਕਸਰਸਾਈਜ਼ ਦੇ ਵਿੱਚ ਮੰਨ ਲਓ ਹੁਣ ਤੁਹਾਡਾ ਇਸ ਸ਼ੋਲਡਰ ਦੇ ਵਿੱਚ ਪੇਨ ਰਹਿ ਰਿਹਾ, ਫਿਰ ਤੁਸੀਂ ਇੱਕ ਦੀਵਾਰ ਦੀ ਹੈਲਪ ਦੇ ਨਾਲ, ਯਾਨੀ ਕਿ ਕੰਧ ਦੇ ਉੱਪਰ ਆਪਣੇ ਹੱਥ ਨੂੰ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਗਾ। ਫਿਰ ਤੁਸੀਂ ਥੋੜ੍ਹਾ ਆਪਣੇ ਯਾਨੀ ਕਿ ਇੱਦਾਂ ਤੁਸੀਂ ਪੁਸ਼ ਕਰਨਾ ਗਾ, ਅਪ ਦੀਵਾਰ ਦੇ ਉੱਪਰ ਆਪਣੇ ਹੈਂਡ ਨੂੰ ਇੱਦਾਂ ਪੁਸ਼ ਕਰਨਾ ਗਾ। ਫਿਰ ਦਸ ਸੈਕਿੰਡ ਲਈ ਉੱਥੇ ਤੁਸੀਂ ਹੋਲਡ ਰੱਖਣਾ ਗਾ, ਫਿਰ ਰਿਲੈਕਸ ਹੋਣਾ ਗਾ। ਫਿਰ ਤੁਸੀਂ ਦੀਵਾਰ 'ਤੇ ਇੱਦਾਂ ਪੁਸ਼ ਕਰੋ, ਫਿਰ ਦਸ ਸੈਕਿੰਡ ਹੋਲਡ ਰੱਖੋ। ਇੱਦਾਂ ਇਹ ਦੂਸਰੀ ਐਕਸਰਸਾਈਜ਼ ਕਰਨੀ ਆ, ਜੋ ਤੁਹਾਡੀ ਨਰਵਸ ਕੰਪਰੈਸ਼ਨ ਆ ਉਹਨਾਂ ਨੂੰ ਰਿਲੀਫ ਮਿਲੂਗਾ। ਨੈਕਸਟ ਐਕਸਰਸਾਈਜ਼ ਦੇ ਵਿੱਚ ਤੁਸੀਂ ਇੱਕ ਟਾਵਲ ਲੈ ਆਉਣਾ, ਟਾਵਲ ਦੀ ਹੈਲਪ ਨਾਲ ਯਾਨੀ ਕਿ ਤੁਸੀਂ ਇਹ ਐਕਸਰਸਾਈਜ਼ ਕਰਨੀ ਆ। ਮੰਨ ਲਓ ਹੁਣ ਤੁਹਾਡਾ ਇਹ ਸ਼ੋਲਡਰ ਅਫੈਕਟਡ ਹੈ, ਸ਼ੋਲਡਰ ਵਿੱਚ ਪੇਨ ਰਹਿ ਰਹੀ ਆ। ਹਾਂ, ਤੁਸੀਂ ਆਪਣੀ ਬਾਂਹ ਨੂੰ ਇਸ ਪੋਜੀਸ਼ਨ ਦੇ ਵਿੱਚ ਰੱਖਣਾ ਗਾ ਅਤੇ ਆਪਣੀ ਜਿਹੜਾ ਤੁਹਾਡਾ ਸ਼ੋਲਡਰ ਸਹੀ ਹੈ, ਯਾਨੀ ਕਿ ਇਹ ਤੁਹਾਡਾ ਸ਼ੋਲਡਰ ਨੋਰਮਲ ਆ, ਇਸ ਦੀ ਹੈਲਪ ਦੇ ਨਾਲ ਤੁਸੀਂ ਟਾਵਲ ਨੂੰ ਉੱਪਰ ਵੱਲ ਖਿੱਚਣਾ ਗਾ। ਇਸ ਦੇ ਨਾਲ ਤੁਹਾਡੀ ਸ਼ੋਲਡਰ ਦੀ ਇੰਟਰਨਲ ਮੂਵਮੈਂਟ ਹੋਊਗੀ। ਨੈਕਸਟ ਐਕਸਰਸਾਈਜ਼ ਦੇ ਵਿੱਚ ਦੱਸਾਂਗੇ ਕਿ ਜਿਹੜੇ ਤੁਹਾਡੇ ਸ਼ੋਲਡਰ ਆ, ਯਾਨੀ ਕਿ ਜਦੋਂ ਆਪਣੇ ਸ਼ੋਲਡਰ ਪੇਨ ਰਹਿ ਰਿਹਾ, ਆਪਾਂ ਇੱਕ ਪੋਸਚਰ ਯਾਨੀ ਕਿ ਆਪਣਾ ਇੱਦਾਂ ਸ਼ੋਲਡਰ ਅੱਗੇ ਨੂੰ ਹੋ ਜਾਂਦੇ ਆ, ਥੋੜ੍ਹਾ ਆਪਣਾ ਜਿਹੜਾ ਹਿਊਮਰਸ ਹੈਡ ਹੈ ਉੱਥੋਂ ਉਸਦੀ ਥੋੜ੍ਹੀ ਪੋਜੀਸ਼ਨ ਅੱਗੇ ਨੂੰ ਝੁਕਣ ਲੱਗ ਜਾਂਦੇ ਹੈਗੇ। ਇਸ ਦੇ ਲਈ ਤੁਸੀਂ ਕੀ ਕਰਨਾ ਗਾ, ਤੁਸੀਂ ਆਪਣੇ ਜਿਹੜੇ ਦੋਨੋਂ ਤੁਹਾਡੇ ਸ਼ੋਲਡਰ ਆ ਇਸ ਨੂੰ ਤੁਸੀਂ ਪਿੱਛੇ ਦੇ ਵੱਲ ਸਟ੍ਰੈਚ ਕਰਨਾ ਗਾ। ਇੱਦਾਂ ਤੁਸੀਂ ਆਪਣੇ ਦੋਨੋਂ ਸ਼ੋਲਡਰ ਨੂੰ, ਬਾਹਾਂ ਨੂੰ ਪਿੱਛੇ ਨੂੰ ਸਟ੍ਰੈਚ ਕਰੋਗੇ, ਇਸ ਦੇ ਨਾਲ ਤੁਹਾਡੀ ਜਿਹੜੀ ਮਸਲ ਸਟ੍ਰੈਚ ਹੋਊਗਾ, ਮਸਲ, ਇਸ ਦੇ ਨਾਲ ਤੁਹਾਡਾ ਮਸਲ ਸਟ੍ਰੈਚ ਹੋਊਗਾ ਤੇ ਉਸ ਦੀ ਮੂਵਮੈਂਟ ਆ ਜਿਹੜੀ ਉਹ ਸਟਰੋਂਗ ਹੋਊਗੀ। ਇੱਦਾਂ ਤੁਸੀਂ ਦਸ ਸੈਕਿੰਡ ਲਈ ਇੱਥੇ ਹੋਲਡ ਕਰਨਾ ਗਾ ਤੇ ਫਿਰ ਇਸ ਨੂੰ ਰਿਲੈਕਸ ਰੱਖਣਾ ਗਾ। ਇਹ ਐਕਸਰਸਾਈਜ਼ ਤੁਸੀਂ ਰੈਗੂਲਰ ਹੀ ਆਪਣੇ ਰੂਟੀਨ ਦੇ ਵਿੱਚ ਕਰ ਕਰੋਗੇ ਤਾਂ ਤੁਹਾਡਾ ਇੱਕ ਜਾਂ ਦੋ ਦਿਨਾਂ ਦੇ ਵਿੱਚ ਹੀ ਤੁਹਾਡੀ ਜਿਹੜੀ ਸ਼ੋਲਡਰ ਦੀ ਪੇਨ ਆ ਉਹ ਰਿਲੀਫ ਮਿਲ ਜੂਗੀ, ਉਹ ਘਟਣਾ ਸ਼ੁਰੂ ਹੋ ਜਾਊਗੀ। ਤੇ ਖਾਸ ਕਰਕੇ ਜਿਹੜੇ ਪੇਸ਼ੈਂਟ ਨੂੰ ਨਾਈਟ ਟਾਈਮ ਇਹ ਦਿੱਕਤ ਆਉਂਦੀ ਹੈ ਜਾਂ ਕਿਸੇ ਵੀ ਐਂਗਲ 'ਤੇ ਮੂਵਮੈਂਟ ਕਰਨ 'ਤੇ ਦਰਦ ਰਹਿ ਰਿਹਾ, ਤੇ ਉਹਨਾਂ ਦੀ ਤਕਲੀਫ ਘੱਟ ਹੋ ਜਾਊ।